करेगा, वो दिल्ली पे राज करेगा।
ਬਹੁਜਨ ਸਮਾਜ ਪਾਰਟੀ निकलो बाहर मकानों से,
जिंदाबाद। जंग लड़ो बेईमानों से।
निकलो बाहर मकानों से,
जंग लड़ो बेईमानों से।
ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਕਰਮਚਾਰੀਆਂ ਦੇ, ਕਾਰੋਬਾਰੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਗਰੀਬਾਂ ਦੇ, ਦਲਿਤਾਂ ਦੇ, ਪਛੜਿਆਂ ਦੇ, ਪੰਜਾਬ ਦੇ ਮਸਲੇ ਲੈ ਕੇ ਪੰਜਾਬ ਸੰਭਾਲੋ ਮੁਹਿੰਮ ਤਿਆਰ ਕੀਤੀ ਹੈ ਔਰ ਉਹ ਮੁਹਿੰਮ ਸਾਡੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਮੈਂ ਪੰਜਾਬ ਵਾਸੀਆਂ ਨੂੰ ਇਹ ਸੱਦਾ ਦੇਣਾ ਚਾਹੁੰਦਾ ਕਿ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢੂਗੀ। ਇਸ ਮੁਹਿੰਮ ਨੂੰ ਸੰਗਤਾਂ ਆਸ਼ੀਰਵਾਦ ਦੇਣ, 2027 'ਚ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣ। ਤੁਸੀਂ ਕਾਂਗਰਸ, ਅਕਾਲੀ, ਬੀਜੇਪੀ, ਆਪ ਨੂੰ 78 ਸਾਲ ਅਜਮਾਇਆ। ਇਨੀ ਪੰਜਾਬ ਦੇ ਸਿਰ ਤੇ ਕਰਜ਼ਾ ਚਾੜਿਆ, ਬੇਰੁਜ਼ਗਾਰੀ ਪੈਦਾ ਕੀਤੀ, drug mafia, sand mafia, land mafia ਬੇਲਗਾਮ ਆਪਣਾ ਕਾਰੋਬਾਰ ਚਲਾ ਰਿਹਾ। ਇਸ ਕਰਕੇ ਸੰਗਤਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਔਰ ਉਸੇ ਮਕਸਦ ਨੂੰ ਲੈ ਕੇ ਮੈਂ ਅੱਜ ਸਮਰਾਲੇ ਵੀ ਆਇਆ ਕਿ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਕੁਝ ਬਸਪਾ ਦੇ ਜਿਹੜੇ ਮਾਨਯੋਗ ਸਿਨੀਅਰ ਲੀਡਰਸ਼ਿਪ ਇੱਥੇ ਹੈਗੀ ਆ, ਆਪਾਂ ਗੱਲ ਕਰਦੇ ਹਾਂ ਜਿਹੜੇ ਸਮਰਾਲੇ ਚ ਉਹਨਾਂ ਦਾ ਕੀ ਮੰਤਵ ਹੈ ਇਹਨਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ।
ਕੁਝ ਦੱਸੋ, ਤੁਹਾਡੇ ਮਤਲਬ ਜਿਹੜੀ ਪਾਰਟੀ ਦੇ ਮੰਤਵ ਆ ਕੀ ਆ, ਉਹ ਕਿਸ ਤਰ੍ਹਾਂ ਮਤਲਬ ਤੁਸੀਂ ਇਹ 'ਚ ਸਮਾਜ 'ਚ ਵਿਚਰਨ ਦੇ ਅੱਗੇ ਜਿੱਤ ਲਈ ਉਹ ਕਰ ਰਹੇ ਹੋ?
ਬਹੁਜਨ ਸਮਾਜ ਪਾਰਟੀ ਨੇ 15 ਮਾਰਚ ਨੂੰ ਇਸੇ ਸਾਲ ਫਗਵਾੜੇ ਤੋਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ। ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕਰਨ ਦਾ ਮਕਸਦ ਇਹੋ ਹੀ ਆ ਕਿ ਪੰਜਾਬ ਦੇ ਅੰਦਰ 78 ਸਾਲ ਜਿਨ੍ਹਾਂ ਨੇ ਰੂਲ ਕੀਤਾ, ਚਾਹੇ ਉਹ ਕਾਂਗਰਸ ਆ, ਅਕਾਲੀ ਆ, ਭਾਜਪਾ ਆ, ਆਮ ਪਾਰਟੀ, ਇਹਨਾਂ ਨੇ ਪੰਜਾਬ ਤਬਾਹ ਕਰਤਾ, ਬਰਬਾਦ ਕਰ ਦਿੱਤਾ। ਪੰਜਾਬ ਨੂੰ ਘੋਰ ਹਨੇਰੇ ਦੇ ਵਿੱਚ ਧੱਕ ਦਿੱਤਾ। ਗਰੀਬ ਜਿਹੜਾ ਆ, ਉਹ ਆਪਣੀਆਂ ਰੋਜ਼ਮਰਾ ਦੀਆਂ ਜ਼ਰੂਰਤਾਂ ਪੂਰੀਆਂ ਕਰਨ 'ਚ ਅਸਮਰਥ।
ਪੜ੍ਹਾਈ ਜਿਹੜੀ ਆ, ਮਿਆਰੀ ਐਜੂਕੇਸ਼ਨ ਗਰੀਬ ਪਰਿਵਾਰ, ਛੋਟੇ ਕਿਸਾਨ, ਛੋਟੇ ਕਾਰੋਬਾਰੀ ਦੇ ਬੱਚਿਆਂ ਦੀ ਪਹੁੰਚ ਤੋਂ ਬਾਹਰ ਹੋ ਗਈ। ਬਹੁਜਨ ਸਮਾਜ ਪਾਰਟੀ ਨੇ ਇਹ ਪੰਜਾਬ ਸੰਭਾਲੋ ਮੁਹਿੰਮ ਇਸ ਮਕਸਦ ਨੂੰ ਲੈ ਕੇ ਸ਼ੁਰੂ ਕੀਤੀ ਆ ਕਿ ਪੰਜਾਬ ਜਿਹਨੂੰ ਡਰੱਗ ਨੇ ਖਾ ਲਿਆ, 2 ਲੱਖ ਸਾਡੇ ਪੰਜਾਬ ਦੇ ਨੌਜਵਾਨ ਚਿੱਟੇ ਨੇ ਖਾ ਲਏ। ਇਹ ਜਿਹੜੇ ਹੁਕਮਰਾਨ ਹੈ, ਕਾਂਗਰਸ, ਅਕਾਲੀ, ਬੀਜੇਪੀ, ਆਪ, ਇਹਨਾਂ ਨੇ 2 ਲੱਖ ਪੰਜਾਬ ਦੀਆਂ ਮਾਵਾਂ ਦੇ ਪੁੱਤਾਂ ਦੇ ਸਿਵੇ ਬਾਲਣ ਦਾ ਕੰਮ ਕੀਤਾ, ਕਹੀਆਂ ਚੱਕ ਕੇ ਕਬਰਾਂ ਪੁੱਟਣ ਦਾ ਕੰਮ ਕੀਤਾ। ਬਹੁਜਨ ਸਮਾਜ ਪਾਰਟੀ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਧੀਆਂ ਦਾ ਸੁਹਾਗ ਬਚਾਉਣ ਲਈ ਮੈਦਾਨ 'ਚ ਆਈ ਪੰਜਾਬ ਸੰਭਾਲੋ ਮੁਹਿੰਮ ਲੈ ਕੇ। ਜਿਹੜਾ ਡਰੱਗ ਮਾਫੀਆ ਕਾਂਗਰਸ, ਅਕਾਲੀ, ਬੀਜੇਪੀ, ਆਮ ਪਾਰਟੀ ਇਹਨਾਂ ਦੇ ਰਾਜ ਦੌਰਾਨ ਬੇਖੌਫ ਆਪਣਾ ਕਾਰੋਬਾਰ ਚਲਾਉਂਦਾ ਰਿਹਾ, ਅੱਜ ਵੀ ਚਲਾ ਰਿਹਾ, ਉਸ ਡਰੱਗ ਮਾਫੀਏ ਦੇ ਨੈਟਵਰਕ ਨੂੰ ਇਹ ਤੋੜ ਨਹੀਂ ਸਕੇ। ਬਹੁਜਨ ਸਮਾਜ ਪਾਰਟੀ ਪੰਜਾਬ ਦੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੀ ਆ ਕਿ ਸੰਗਤਾਂ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦੇਣ ਤੋ ਅਸੀਂ ਪੰਜਾਬ ਦੇ ਵਿੱਚ ਡਰੱਗ ਮਾਫੀਏ ਨੂੰ ਜੜ੍ਹ ਤੋਂ ਪੁੱਟਣ ਦਾ ਕੰਮ ਕਰਾਂਗੇ। ਸਾਡਾ ਇਹ ਸੰਕਲਪ ਹੈ, ਸਾਡਾ ਇਹ ਵਾਅਦਾ ਹੈ, ਸਾਡੀ ਇਹ ਕਮਿਟਮੈਂਟ ਹੈ ਪੰਜਾਬੀਆਂ ਦੇ ਨਾਲ। ਔਰ ਦੁੱਖ ਇਸ ਗੱਲ ਦਾ ਹੈ ਕਿ ਪਹਿਲਾਂ ਤਾਂ ਡਰੱਗ ਮਾਫੀਆ ਕਾਲਜਾਂ ਨੂੰ ਟਾਰਗੇਟ ਕਰਦਾ ਸੀ, ਹੁਣ ਪਿਛਲੇ ਹਫਤਾ 10 ਦਿਨ ਪਹਿਲਾਂ ਫਿਲੌਰ ਵਿਧਾਨ ਸਭਾ ਦੇ ਰੁੜਕਾ ਕਲਾਂ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਵੀ ਡਰੱਗ ਮਾਫੀਆ ਨੇ ਟਾਰਗੇਟ ਕੀਤਾ। ਜ਼ਬਰਦਸਤੀ ਬੱਚਿਆਂ ਨੂੰ ਕਿਹਾ ਜਾ ਰਿਹਾ, ਘਰੋਂ ਪੈਸੇ ਚੋਰੀ ਕਰਕੇ ਲਿਆਓ, ਇਹਦਾ ਡਰੱਗ ਖਰੀਦੋ। ਔਰ ਬਹੁਜਨ ਸਮਾਜ ਪਾਰਟੀ ਨੇ ਕੱਲ੍ਹ ਨੂੰ ਅਸੀਂ ਫਿਲੌਰ ਦੇ ਵਿੱਚ ਵੀ ਧਰਨਾ ਪ੍ਰਦਰਸ਼ਨ, ਰੋਸ ਮਾਰਚ ਇਹਦੇ ਲਈ ਰੱਖਿਆ ਕਿ ਅਸੀਂ ਜਵਾਨੀ ਬਚਾਉਣ ਦੀ ਤਾਂ ਗੱਲ ਕਰਦੇ ਹੀ ਸੀ, ਲੇਕਿਨ ਹੁਣ ਤਾਂ ਬਚਪਨ ਬਚਾਉਣਾ, ਇਹ ਵੀ ਸਾਡੇ ਲਈ ਸਵਾਲ ਪੈਦਾ ਹੋ ਗਿਆ। ਇਸ ਕਰਕੇ ਪੰਜਾਬੀਆਂ ਨੂੰ ਅਸੀਂ ਸੱਦਾ ਦਿੰਦੇ ਆ ਕਿ 2027 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਲੜਿਆ ਜਾਵੇ। ਔਰ ਇਸੇ ਤਰ੍ਹਾਂ ਐਜੂਕੇਸ਼ਨ ਰੈਵੋਲੂਸ਼ਨ ਦੇ ਮੁੱਦੇ ਤੇ ਸਰਕਾਰ ਫੇਲ ਹੋ ਗਈ। ਸਰਕਾਰੀ ਸਕੂਲਾਂ 'ਚ 50-45% ਅਧਿਆਪਕਾਂ ਦੀਆਂ ਪੋਸਟਾਂ ਖਾਲੀ ਪਈਆਂ। ਅਸੀਂ 100% ਪੋਸਟਾਂ ਭਰਨ ਦਾ ਪ੍ਰੋਗਰਾਮ ਪੰਜਾਬ ਸੰਭਾਲੋ ਮੁਹਿੰਮ ਤਹਿਤ ਲੈ ਕੇ ਚੱਲੇ ਆ। ਔਰ ਜਿਹੜਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ 16 ਸਾਲਾਂ 'ਚ ਚਾਰ ਮੁੱਖ ਮੰਤਰੀ ਬਾਦਲ, ਕੈਪਟਨ ਅਮਰਿੰਦਰ, ਚੰਨੀ ਜੀ ਔਰ ਭਗਵੰਤ ਮਾਨ ਜੀ, ਚਾਰ ਮੁੱਖ ਮੰਤਰੀ, ਚਾਰੇ ਹੀ ਰਾਜਨੀਤਿਕ ਦਲ ਅਕਾਲੀ, ਬੀਜੇਪੀ, ਕਾਂਗਰਸ ਔਰ ਆਪ ਅੱਜ ਤੱਕ ਲਾਗੂ ਨਹੀਂ ਕਰ ਸਕੇ।
ਹੁਣ ਇਹਨਾਂ ਨੇ ਕੱਚਾ ਪਿੱਲਾ ਆਰਡਰ ਜਾਰੀ ਕੀਤਾ ਔਰ ਮੈਨੂੰ ਨਹੀਂ ਲੱਗਦਾ ਕਿ ਉਹ ਆਰਡਰ ਇਹਨਾਂ ਦਾ ਕੋਈ ਸਾਰਥਕ ਆਰਡਰ ਹੋਊਗਾ। ਉਹਦੇ ਵਿੱਚ ਵੀ ਸ਼ਡਿਊਲ ਕਾਸਟ ਔਰ ਬੈਕਵਰਡ ਦੀ ਰਿਜ਼ਰਵੇਸ਼ਨ ਦੇ ਉੱਪਰ ਬੜਾ ਵੱਡਾ ਹਮਲਾ ਕੀਤਾ, ਉਹਨਾਂ ਨਾਲ ਧੋਖਾ ਕੀਤਾ। ਤੋਂ ਬਹੁਜਨ ਸਮਾਜ ਪਾਰਟੀ ਉਸ ਐਕਟ ਨੂੰ ਵੀ ਉਹਦੇ ਸੰਦਰਭ ਦੇ ਤਹਿਤ ਉਹਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਦੇ ਇਰਾਦੇ ਦੇ ਨਾਲ ਉਹਨੂੰ ਲਾਗੂ ਕਰਨ ਦਾ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਪ੍ਰੋਗਰਾਮ ਲੈ ਕੇ ਚੱਲੀ ਆ। ਮੇਰਾ ਪੰਜਾਬੀਆਂ ਨੂੰ ਸੱਦਾ ਹੈ ਕਿ ਇਹਨੇ ਕਿਸਾਨ ਵੀ ਕੁੱਟੇ ਆ, ਕਿਸਾਨਾਂ ਦੇ ਅੰਦੋਲਨ ਨੂੰ ਕੁਚਲਿਆ, ਟਰਾਲੀਆਂ ਚੋਰੀਆਂ ਕਰਕੇ ਲੈ ਗਏ। ਇਹਨਾਂ ਨੇ ਬੇਰੁਜ਼ਗਾਰ ਨੌਜਵਾਨ ਵੀ ਕੁੱਟੇ। ਜਦੋਂ ਬੇਰੁਜ਼ਗਾਰ ਨੌਜਵਾਨ ਰੁਜ਼ਗਾਰ ਮੰਗਦਾ ਤੇ ਧੀਆਂ ਨੂੰ ਵੀ ਘਸੀਟ ਕੇ ਲੈ ਕੇ ਜਾਂਦੇ ਆ, ਨੌਜਵਾਨ ਨੂੰ ਵੀ ਘਸੀਟ ਕੇ ਲੈ ਕੇ ਜਾਂਦੇ ਆ। ਬੇਰੁਜ਼ਗਾਰ ਨੌਜਵਾਨ ਵੀ ਕੁੱਟੇ, ਕਰਮਚਾਰੀਆਂ ਨਾਲ ਵੀ ਧੋਖਾ ਕੀਤਾ, ਪੈਨਸ਼ਨ ਦੇਣ ਦਾ ਵਾਅਦਾ ਕੀਤਾ, ਉਹਨਾਂ ਦਾ ਡੀਏ ਨਹੀਂ ਦੇ ਰਹੇ, ਉਹਨਾਂ ਦਾ ਏਰੀਅਰ ਨਹੀਂ ਦੇ ਰਹੇ। ਕੱਚੇ ਕਰਮਚਾਰੀਆਂ ਨੂੰ ਪੱਕੇ ਕਰਨ ਦਾ ਕਿਹਾ ਸੀ, ਉਹ ਵੀ ਮਤਲਬ ਜਗ੍ਹਾ ਜਗ੍ਹਾ ਠੋਕਰਾਂ ਖਾਂਦੇ ਆ, ਧੱਕੇ ਖਾਂਦੇ ਆ। ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਕਰਮਚਾਰੀਆਂ ਦੇ, ਕਾਰੋਬਾਰੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਗਰੀਬਾਂ ਦੇ, ਦਲਿਤਾਂ ਦੇ, ਪਛੜਿਆਂ ਦੇ, ਪੰਜਾਬ ਦੇ ਮਸਲੇ ਲੈ ਕੇ ਪੰਜਾਬ ਸੰਭਾਲੋ ਮੁਹਿੰਮ ਤਿਆਰ ਕੀਤੀ ਹੈ ਔਰ ਉਹ ਮੁਹਿੰਮ ਸਾਡੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਮੈਂ ਪੰਜਾਬ ਵਾਸੀਆਂ ਨੂੰ ਇਹ ਸੱਦਾ ਦੇਣਾ ਚਾਹੁੰਦਾ ਕਿ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢੂਗੀ। ਇਸ ਮੁਹਿੰਮ ਨੂੰ ਸੰਗਤਾਂ ਆਸ਼ੀਰਵਾਦ ਦੇਣ। 2027 'ਚ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣ। ਤੁਸੀਂ ਕਾਂਗਰਸ, ਅਕਾਲੀ, ਬੀਜੇਪੀ, ਆਪ ਨੂੰ 78 ਸਾਲ ਅਜਮਾਇਆ, ਇਨੀ ਪੰਜਾਬ ਦੇ ਸਿਰ ਤੇ ਕਰਜ਼ਾ ਚਾੜਿਆ, ਬੇਰੁਜ਼ਗਾਰੀ ਪੈਦਾ ਕੀਤੀ, drug mafia, sand mafia, land mafia ਬੇਲਗਾਮ ਆਪਣਾ ਕਾਰੋਬਾਰ ਚਲਾ ਰਿਹਾ। ਇਸ ਕਰਕੇ ਸੰਗਤਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਔਰ ਉਸੇ ਮਕਸਦ ਨੂੰ ਲੈ ਕੇ ਮੈਂ ਅੱਜ ਸਮਰਾਲੇ ਵੀ ਆਇਆ ਕਿ ਪੰਜਾਬ ਦੇ ਅੰਦਰ ਜੋ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ, ਉਹ ਸਮਰਾਲਾ ਔਰ ਸਮਰਾਲੇ ਦੇ ਨਾਲ ਲੱਗਦੇ ਜਿਹੜੇ ਵਿਧਾਨ ਸਭਾ ਦੇ ਹਲਕੇ ਆ, ਉੱਥੇ ਵੀ ਇਸ ਮੁਹਿੰਮ ਨੂੰ ਹੋਰ ਤੇਜ਼ੀ ਨਾਲ, ਮਜ਼ਬੂਤੀ ਨਾਲ ਚਲਾ ਕੇ ਸੰਗਤ ਦਾ ਵਿਸ਼ਵਾਸ ਇਸ ਮੁਹਿੰਮ ਦੇ ਵਿੱਚ ਪੈਦਾ ਕਰਕੇ 2027 ਦੇ ਵਿੱਚ ਇੱਕ ਸੱਤਾ ਪਰਿਵਰਤਨ ਕਰਕੇ ਇੱਕ ਨਵਾਂ ਅਤੇ ਸਿਹਤਮੰਦ ਪੰਜਾਬ ਦਾ ਨਿਰਮਾਣ ਕੀਤਾ ਜਾਏ। ਇਹਦੇ ਲਈ ਸੰਗਤਾਂ ਦਾ ਅਸੀਂ ਆਸ਼ੀਰਵਾਦ ਮੰਗਦੇ ਹਾਂ। ਧੰਨਵਾਦ।
ਆਪਾਂ ਇੱਕ ਗੱਲ ਕੀਤੀ ਡਰੱਗ ਦੀ, ਡਰੱਗ ਮਾਫੀਆ ਦੀ। ਮਾਨਯੋਗ ਜਿਹੜੀ ਮੌਜੂਦਾ ਸਰਕਾਰ ਆ, ਮਾਨ ਸਰਕਾਰ, ਇਹ ਤਾਂ ਜਿਹੜੇ ਨਸ਼ਾ ਸਪਲਾਇਰ ਨੇ ਉਹਨਾਂ ਦਾ ਮਕਾਨ ਢਾਹ ਰਹੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਉਹ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਫਰਸਟ੍ਰੇਸ਼ਨ ਦੀ ਕਾਰਵਾਈ, ਜਿਹੜੀ ਅਨਨੈਸੈਸਰੀ ਅਗਰੈਸਿਵ ਕਾਰਵਾਈ ਜਦੋਂ ਹੁੰਦੀ ਆ, ਉਹ ਫਰਸਟ੍ਰੇਸ਼ਨ ਦੀ ਹੁੰਦੀ। ਜਦੋਂ ਤੁਸੀਂ ਆਪਣਾ ਕੌਨਫੀਡੈਂਸ ਲੂਜ਼ ਕਰ ਜਾਂਦੇ ਆ, ਜਨਤਾ ਦਾ ਵਿਸ਼ਵਾਸ ਗੁਆ ਬੈਠਦੇ ਹੋ। ਸੰਵਿਧਾਨ ਕੀ ਕਹਿੰਦਾ ਹੈ ਕਿ ਅਗਰ ਕੋਈ ਕ੍ਰਾਈਮ ਕਰਦਾ, ਤੁਸੀਂ ਸਰਕਾਰ ਉਹਦੇ ਕ੍ਰਾਈਮ ਦੇ ਤਹਿਤ ਕਾਰਵਾਈ ਕਰੇ ਔਰ ਅੱਗੇ ਕੋਰਟ ਉਹਦੇ ਲਈ ਸਜ਼ਾ ਦੇਣ ਦਾ ਪ੍ਰਾਵਧਾਨ ਕਰਦੀ ਹੈ। ਅਸੀਂ ਜਦੋਂ ਬੀਐਸਪੀ ਨੇ ਪੰਜਾਬ ਸੰਭਾਲੋ ਮੁਹਿੰਮ ਚਲਾਈ, ਉਸ ਵਕਤ ਪੰਜਾਬ ਦੇ ਮੁੱਖ ਮੰਤਰੀ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ। ਮੈਂ ਉਦੋਂ ਹੀ ਕਿਹਾ ਸੀ ਕਿ ਇਹ ਪੰਜਾਬ ਦੀਆਂ ਸੰਗਤਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੀ ਮੁਹਿੰਮ। ਯੁੱਧ ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ ਦੌਰਾਨ ਹੀ ਤਾਂ 27 ਲੋਕ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਰੇ, ਤਿੰਨ ਲੁਧਿਆਣੇ 'ਚ ਜ਼ਹਿਰੀਲੀ ਸ਼ਰਾਬ ਨਾਲ ਮਰੇ। ਮੈਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਦੱਸਣ ਕਿ 27ਆਂ ਦੀ ਮੌਤ ਲਈ ਜ਼ਿੰਮੇਵਾਰ ਮਜੀਠੇ ਦੇ ਵਿੱਚ ਕਿਹੜੇ ਡਰੱਗ ਮਾਫੀਆ ਦਾ ਘਰ ਢਾਇਆ ਉਹਨਾਂ ਨੇ, ਕਿਹੜਾ ਬੜਾ ਸਮਗਲਰ ਫੜਿਆ ਉਹਨਾਂ ਨੇ, ਜਿਹੜੀ ਫੈਕਟਰੀ ਵਿੱਚ ਸ਼ਰਾਬ ਬਣੀ ਸੀ ਉਹ ਇੰਡਸਟਰੀ ਦਾ ਕਿਹੜਾ ਮਾਲਕ ਗ੍ਰਿਫਤਾਰ ਹੋਇਆ, ਲੁਧਿਆਣੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਜਿਹੜੀ ਸੀ ਜਿਹਦੇ ਨਾਲ ਤਿੰਨ ਮਰੇ, ਉਹ ਕਿਹੜਾ ਇੰਡਸਟਰੀਲਿਸਟ ਜਿੱਥੇ ਜ਼ਹਿਰੀਲੀ ਸ਼ਰਾਬ ਬਣੀ ਜਿਹਨੇ ਪ੍ਰੋਡਿਊਸ ਕੀਤੀ। ਅਸੀਂ ਇਹ ਕਿਹਾ ਸੀ ਰਿਟੇਲਰ, ਹੋਲਸੇਲਰ, ਪ੍ਰੋਡਿਊਸਰ। ਜਿਹੜਾ ਪ੍ਰੋਡਿਊਸਰ ਆ, ਡਿਸਟ੍ਰੀਬਿਊਟਰ ਆ, ਹੋਲਸੇਲਰ ਆ, ਰਿਟੇਲਰ ਆ, ਔਰ ਫਿਰ ਉਹ ਫੈਕਟਰੀ ਦੀ ਫੰਡਿੰਗ ਕਿਹਨੂੰ ਹੋ ਰਹੀ, ਪੋਲੀਟੀਕਲ ਫੰਡਿੰਗ। ਜਦ ਤੱਕ ਉੱਥੇ ਤੱਕ ਨਹੀਂ ਪਹੁੰਚਦੇ, ਉਦ ਤੱਕ ਡਰੱਗ ਮਾਫੀਆ ਦਾ ਨੈਟਵਰਕ ਨਹੀਂ ਟੁੱਟਦਾ। ਯੁੱਧ ਨਸ਼ਿਆਂ ਵਿਰੁੱਧ ਜਾਂ ਇਹ ਘਰਾਂ ਦੇ ਉੱਪਰ ਇਹ ਬਲਡੋਜ਼ਰ ਚਲਾਉਣਾ, ਇਹ ਸਿਰਫ ਪੰਜਾਬ ਦੀਆਂ ਸੰਗਤਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਦੀ ਇੱਕ ਕੋਸ਼ਿਸ਼ ਆ, ਉਹ ਫੇਲ ਹੋ ਗਈ। ਔਰ ਇਸੇ ਕਰਕੇ ਅਗਰ ਇਹਨਾਂ ਦੀ ਯੁੱਧ ਨਸ਼ਿਆਂ ਵਿਰੁੱਧ ਨੀਤੀ ਪ੍ਰੋਗਰਾਮ ਕਾਮਯਾਬ ਹੁੰਦਾ ਤਾਂ ਡਰੱਗ ਮਾਫੀਆ ਦੀ ਹਿੰਮਤ ਨਹੀਂ ਸੀ ਕਿ ਉਹ ਕਾਲਜਾਂ ਤੋਂ ਪ੍ਰਾਇਮਰੀ ਸਕੂਲਾਂ ਦੇ ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਤੋਂ ਜਾ ਕੇ ਆਪਣਾ ਟਾਰਗੇਟ ਬਣਾਉਂਦੇ।
ਸੋ ਆਪਾਂ ਨੇ ਗੱਲ ਕੀਤੀ ਜੋ ਬਸਪਾ ਦਾ ਮੇਨ ਮੁੱਦਾ ਹੈਗਾ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ। ਜੇ ਗਿਆਨ ਆ ਗਿਆ ਤਾਂ ਸਾਰੇ ਵਿਦਵਾਨ ਹੋ ਜਾਂਦੇ ਆ। ਸੋ ਇਸ ਨਾਲ ਸਾਰਿਆਂ ਦਾ ਧੰਨਵਾਦ ਕਰਦਾ। ਆਪਣੀ ਟਿੱਪਣੀ ਜ਼ਰੂਰ ਦਿਓ।
करेगा।
वो दिल्ली पे राज करेगा।
बहुजन समाज पार्टी निकलो बाहर मकानों से।
जिंदाबाद। जंग लड़ो बेईमानों से।
निकलो बाहर मकानों से।
जंग लड़ो बेईमानों से।